ਸਰ, ਅੱਜ ਇੰਨੇ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿੱਥੇ ਮੇਰੇ ਬੱਚਿਆਂ ਦੀ ਜਿੱਤ, ਉੱਥੇ ਸਾਡੀ ਆਪਣੇ ਆਪ ਹੀ ਜਿੱਤ। ਸਾਡੀ ਜਿੱਤ ਦਾ ਮਤਲਬ ਹੈ ਕਿ ਬੱਚਿਆਂ ਦੀ ਜਿੱਤ। ਹੁਣ ਅੱਜ 63 ਬੱਚੇ ਮੇਰੇ ਐਸੇ ਹੈ ਜਿਨ੍ਹਾਂ ਨੂੰ ਸਕਾਲਰਸ਼ਿਪ ਦਿੱਤੀ ਗਈ। ਮੈਂ ਕਹੂੰਗਾ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ, ਉਹਨਾਂ ਨੇ ਹਾਸਿਲ ਕੀਤੀ। ਹੁਣ ਉਹਨਾਂ ਦੇ 10ਵੀਂ ਚ ਇੰਨੇ ਵਧੀਆ ਨੰਬਰ ਆਏ ਕਿ ਉਹਨਾਂ ਨੂੰ ਸੰਸਥਾ ਨੂੰ ਮਜਬੂਰਨ ਉਹਨਾਂ ਨੂੰ, ਮੈਂ ਕਹਿੰਦਾ, ਸਕਾਲਰਸ਼ਿਪ ਦੇਣੀ ਪਈ। ਤੇ ਮੇਰੀ ਇੱਕ ਬੱਚੀ ਨੇ ਤਾਂ 40,000 ਦੀ ਸਕਾਲਰਸ਼ਿਪ ਜਿਹੜੀ ਹੈ ਉਹ ਜਿੱਤੀ। ਮੇਰੇ ਬੱਚੇ ਦੋ ਕਦਮ ਅੱਗੇ ਜਾ ਰਹੇ ਹੈ, ਤੇ ਜੇ ਮੇਰੇ ਬੱਚੇ ਦੋ ਕਦਮ ਅੱਗੇ ਜਾ ਰਹੇ ਹੈ ਤਾਂ ਅਸੀਂ ਸਾਰੇ ਅਧਿਆਪਕ, ਸਾਰਾ ਪੂਰਾ ਸੰਸਥਾ ਆਪਣੇ ਆਪ ਹੀ ਦੋ ਕਦਮ ਅੱਗੇ ਜਾ ਰਹੀ ਹੈ।
ਇਹਦੇ ਵਿੱਚ ਬੱਚੇ ਵੀ ਦਿਲ ਲਾ ਕੇ ਪੜ੍ਹਾਈ ਕਰਦੇ?
ਬਿਲਕੁਲ ਕਰਦੇ ਆ ਸਰ, ਤਾਂ ਹੀ ਬੱਚਿਆਂ ਦੇ ਦੇਖੋ 40,000 ਵੀ ਬੱਚਿਆਂ ਨੇ ਸਕਾਲਰਸ਼ਿਪ ਜਿੱਤੀ ਹੈ। ਬੱਚੇ ਦੇ 98% ਜਿਹੜੇ ਹੈ ਮਾਰਕਸ ਆਏ ਹੈ, ਉਹ ਵੀ CBSE board exam ਚੋਂ। ਮੇਰੀ ਬੱਚੀ ਸੀ, ਉਹਦੇ 99.4% ਨੰਬਰ ਆਏ CBSE board exam ਚੋਂ 10ਵੀਂ ਚੋਂ। ਦੇਖੋ, ਮੀਨਸ 0.6% ਰਹਿ ਗਏ। ਤਾਂ ਮੀਨਸ ਬੱਚੇ ਜਿਹੜੇ ਹੈ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ CitybarnalaNews। ਅੱਜ ਅਸੀਂ ਖੜ੍ਹੇ ਹਾਂ YS school ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਉਹਨਾਂ ਦੇ MD ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਇੰਨੇ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿੱਥੇ ਮੇਰੇ ਬੱਚਿਆਂ ਦੀ ਜਿੱਤ, ਉੱਥੇ ਸਾਡੀ ਆਪਣੇ ਆਪ ਹੀ ਜਿੱਤ। ਸਾਡੀ ਜਿੱਤ ਦਾ ਮਤਲਬ ਹੈ ਕਿ ਬੱਚਿਆਂ ਦੀ ਜਿੱਤ। ਹੁਣ ਅੱਜ 63 ਬੱਚੇ ਮੇਰੇ ਐਸੇ ਹੈ ਜਿਨ੍ਹਾਂ ਨੂੰ ਸਕਾਲਰਸ਼ਿਪ ਦਿੱਤੀ ਗਈ। ਮੈਂ ਕਹੂੰਗਾ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਦਿੱਤੀ, ਉਹਨਾਂ ਨੇ ਹਾਸਿਲ ਕੀਤੀ। ਹੁਣ ਉਹਨਾਂ ਦੇ 10ਵੀਂ ਚ ਇੰਨੇ ਵਧੀਆ ਨੰਬਰ ਆਏ ਕਿ ਉਹਨਾਂ ਨੂੰ ਸੰਸਥਾ ਨੂੰ ਮਜਬੂਰਨ ਉਹਨਾਂ ਨੂੰ, ਮੈਂ ਕਹਿੰਦਾ, ਸਕਾਲਰਸ਼ਿਪ ਦੇਣੀ ਪਈ। ਤੇ ਮੇਰੀ ਇੱਕ ਬੱਚੀ ਨੇ ਤਾਂ 40,000 ਦੀ ਸਕਾਲਰਸ਼ਿਪ ਜਿਹੜੀ ਹੈ ਉਹ ਜਿੱਤੀ। ਤੇ ਮੈਂ ਸਮਝਦਾ ਕਿ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਦੇਖਦਾ ਕਿ ਮੇਰੇ ਬੱਚੇ ਦੋ ਕਦਮ ਅੱਗੇ ਜਾ ਰਹੇ ਹੈ, ਤੇ ਜੇ ਮੇਰੇ ਬੱਚੇ ਦੋ ਕਦਮ ਅੱਗੇ ਜਾ ਰਹੇ ਹੈ ਤਾਂ ਅਸੀਂ ਸਾਰੇ ਅਧਿਆਪਕ, ਸਾਰਾ ਪੂਰਾ ਸੰਸਥਾ ਆਪਣੇ ਆਪ ਹੀ ਦੋ ਕਦਮ ਅੱਗੇ ਜਾ ਰਹੀ ਹੈ।
ਕਿੱਦਾਂ ਸਰ, ਮਨ ਦੇ ਵਿੱਚ ਕਿੱਦਾਂ ਆਉਂਦਾ ਕਿ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਹੈ?
ਸਰ, ਮੈਂ ਸਮਝਦਾ ਕਿ ਸਮਾਜ 'ਚ ਆਪਾਂ ਜਿਹੜੀ ਚੀਜ਼ ਚਾਹੁੰਦੇ ਹਾਂ ਕਿ ਬੱਚੇ ਜਿਹਤੇ ਫੋਕਸ ਕਰਨ, ਆਪਾਂ ਉਸੇ ਚੀਜ਼ ਨੂੰ ਅੱਗੇ ਬੜ੍ਹਾਵਾ ਦਿੰਦੇ ਹਾਂ, ਚਾਹੇ ਉਹ ਸਕਾਲਰਸ਼ਿਪ ਦੀ ਫਾਰਮ 'ਚ ਹੋਏ, ਚਾਹੇ ਉਹ ਸਬਸਿਡੀ ਦੀ ਫਾਰਮ 'ਚ ਹੋਏ। ਸਰਕਾਰ ਵੀ ਇਹੀ ਕਰਦੀ ਹੈ। ਸੰਸਥਾ ਕੀ ਕਰ ਰਹੀ ਹੈ? ਸੰਸਥਾ ਕਹਿ ਰਹੀ ਹੈ ਕਿ ਬੱਚਿਆਂ ਨੂੰ ਪ੍ਰੋਤਸਾਹਿਤ ਕਰ ਰਹੀ ਹੈ ਕਿ ਬੱਚੇ ਵੱਧ ਤੋਂ ਵੱਧ ਪੜ੍ਹਨ, ਵੱਧ ਤੋਂ ਵੱਧ ਅੰਕ ਲੈ ਕੇ ਆਉਣ, ਵੱਧ ਤੋਂ ਵੱਧ ਮਿਹਨਤ ਕਰਨ, ਬੇਸਿਕਲੀ ਤਾਂ ਆਪਣੇ ਜਿਹੜੇ ਸੁਪਨੇ ਸਾਕਾਰ ਕਰਨ। ਜੇ ਉਹਦੇ ਲਈ ਸਾਨੂੰ ਸਕਾਲਰਸ਼ਿਪ ਦੇਣੀ ਪਏ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨ ਦੇ ਲਈ, ਤਾਂ ਮੈਂ ਸਮਝਦਾ ਆਹ ਕੋਈ ਮਾੜੀ ਡੀਲ ਨਹੀਂ ਹੈ। ਤੇ ਜੇ ਬੱਚੇ ਆਹੀ ਸਕਾਲਰਸ਼ਿਪ ਦੇ ਨੂੰ ਲੈਣ ਦੇ ਲਈ ਬਹੁਤ ਮਿਹਨਤ ਕਰਨ ਤੇ ਆਪਣੇ ਬੱਚਿਆਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ, ਤਾਂ ਮੈਂ ਸਮਝਦਾ ਸਾਡੀ ਜਿੱਤ ਹੈ।
ਇਹਦੇ ਵਿੱਚ ਬੱਚੇ ਵੀ ਦਿਲ ਲਾ ਕੇ ਪੜ੍ਹਾਈ ਕਰਦੇ?
ਬਿਲਕੁਲ ਕਰਦੇ ਆ ਸਰ, ਤਾਂ ਹੀ ਬੱਚਿਆਂ ਦੇ ਦੇਖੋ 40,000 ਵੀ ਬੱਚਿਆਂ ਨੇ ਸਕਾਲਰਸ਼ਿਪ ਜਿੱਤੀ ਹੈ। ਬੱਚੇ ਦੇ 98% ਜਿਹੜੇ ਹੈ ਮਾਰਕਸ ਆਏ ਹੈ, ਉਹ ਵੀ CBSE board exam ਚੋਂ, ਜਿੱਥੇ ਕਿ ਐਂ ਕਹਿ ਲਓ ਕਿ ਕਿੰਨੀ ਕਿੰਨੀ ਬੱਚੇ, ਜਿਵੇਂ ਪਿਛਲੀ ਵਾਰ ਇੱਕ ਮੇਰੀ ਬੱਚੀ ਸੀ, ਉਹਦੇ 99.4% ਨੰਬਰ ਆਏ CBSE board exam ਚੋਂ 10ਵੀਂ ਚੋਂ। ਦੇਖੋ, ਮੀਨਸ 0.6% ਰਹਿ ਗਏ। ਤਾਂ ਮੀਨਸ ਬੱਚੇ ਜਿਹੜੇ ਹੈ ਵਾਕਈ ਬਹੁਤ ਵਧੀਆ ਕੰਮ ਕਰ ਰਹੇ ਹੈ।
ਅੱਜ ਕਿੰਨੇ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ?
ਸਰ, ਅੱਜ 63 ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ ਹੈ, 63 ਬੱਚਿਆਂ ਨੂੰ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਬਰਨਾਲਾ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਤਾਂ ਆਹੀ ਮੈਸੇਜ ਦੇਣਾ ਚਾਹਾਂਗਾ ਕਿ ਅਲਟੀਮੇਟਲੀ ਜਿਹੜੀ ਸੰਸਥਾਵਾਂ ਨੇ, ਜਿਹੜੇ ਸਕੂਲਸ ਨੇ, ਜਿਹੜੇ ਹਸਪੀਟਲਸ ਨੇ, ਉਹ ਲੋਕਾਂ ਲਈ ਨੇ ਤੇ ਲੋਕਾਂ ਦੇ ਹੀ ਨੇ। ਤਾਂ ਅਲਟੀਮੇਟਲੀ ਆਪਾਂ ਹੀ ਜਿਹੜੀ ਵਧੀਆ ਚੀਜ਼ ਹੈ, ਜਿਹੜੇ ਵੀ ਕੋਈ ਵਧੀਆ ਕੰਮ ਕਰ ਰਹੇ ਆ, ਕਿੱਤੇ ਕਰ ਰਹੇ ਆ, ਉਹਨਾਂ ਨੂੰ ਅੱਗੇ ਲੈ ਕੇ ਜਾਣਾ ਹੈ। ਤੇ ਇਹ 'ਚ ਹਰ ਬੰਦੇ ਦੀ ਕੰਟਰੀਬਿਊਸ਼ਨ ਦੀ ਲੋੜ ਹੋਏਗੀ।
ਹੋ ਸਕਦਾ ਹੈ ਸੰਸਥਾ ਕਿਤੇ ਨਾ ਕਿਤੇ ਕੁਝ ਐਸੀ ਵੀ ਚੀਜ਼ਾਂ ਹੋਣ ਜਿਹੜੀਆਂ ਕਿ ਅਸੀਂ ਨਹੀਂ ਵਧੀਆ ਕਰ ਰਹੇ। ਜੇ ਕੁਝ ਐਸਾ ਹੈ, ਸਾਨੂੰ ਫੀਡਬੈਕ ਮਿਲਣੀ ਚਾਹੀਦੀ ਹੈ। ਜਿੱਥੇ ਅਸੀਂ ਵਧੀਆ ਕਰ ਰਹੇ ਹਾਂ, ਉਹਨੂੰ ਸਾਨੂੰ ਹੱਲਾਸ਼ੇਰੀ ਵੀ ਮਿਲਣੀ ਚਾਹੀਦੀ ਹੈ। ਅੱਗੇ ਚੀਜ਼ਾਂ ਸ਼ੇਅਰ ਹੋਣੀਆਂ ਚਾਹੀਦੀਆਂ ਨੇ ਜਿੱਥੇ ਅਸੀਂ ਵਧੀਆ ਕੰਮ ਕਰ ਰਹੇ ਹਾਂ, ਤਾਂ ਹੀ ਆਪਣਾ ਸਮਾਜ ਜਿਹੜਾ ਹੈ ਉਹ ਹੋਰ ਲੋਕ ਪੋਜ਼ਿਟਿਵ ਕੰਮ ਕਰਨਗੇ ਤੇ ਹੋਰ ਜਿਹੜਾ ਆਪਣਾ ਸਮਾਜ ਹੈ ਉਹ ਬੈਟਰ ਤੇ ਹੋਰ ਬੈਟਰ ਬਣਦਾ ਰਹੂਗਾ।
ਤਾਂ ਹੀ ਸਰ, ਕਹਿਣ ਦਾ ਮਤਲਬ YS school ਦਾ ਨਾਮ ਇੰਡੀਆ ਦੇ ਵਿੱਚ 50 ਦੇ ਵਿੱਚ ਆਉਂਦਾ ਕਹਿਣ ਦਾ।
ਸਰ, ਮੈਂ ਸਮਝਦਾ ਕਿ ਆ ਜਿਹੜਾ ਪਹਿਲੇ 50 ਚ YS school ਦਾ ਨਾਮ ਹੈ, ਆ ਮੇਰੇ ਅਧਿਆਪਕਾਂ ਦੇ ਕਾਰਨ ਹੈ ਤੇ ਮੇਰੇ ਬੱਚਿਆਂ ਦੇ ਕਾਰਨ ਹੈ। ਮੇਰੇ ਅਧਿਆਪਕ ਲਗਾਤਾਰ ਮਿਹਨਤ ਕਰ ਰਹੇ ਨੇ ਤੇ ਮੇਰੇ ਬੱਚੇ ਜਿਹੜੇ ਨੇ ਉਹ ਮਿਹਨਤ ਤੇ ਐਂ ਕਹ ਲਓ ਫੁੱਲ ਚੜਾ ਰਹੇ ਨੇ, ਤਾਂ ਹੀ ਜਿਹੜਾ ਹੈ ਸੰਸਥਾ ਜਿਹੜੀ ਹੈ ਪੂਰੇ ਪੂਰੇ ਕਹਿ ਲਓ ਇੰਡੀਆ ਚੋਂ, ਜਿਹ 'ਚ ਲੱਖਾਂ ਚ ਸਕੂਲ ਨੇ, ਉਸ 'ਚੋਂ ਪਹਿਲੇ 50 ਸਕੂਲਾਂ 'ਚ ਇੱਕ ਹੈ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸੀ?
ਸਰ, ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਬੱਚੋ, ਸਿਰਫ ਨੰਬਰ 1 ਪੜ੍ਹਾਈ ਪੜ੍ਹੋ, ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਦੂਸਰਾ, ਪੜ੍ਹਨ ਦੇ ਨਾਲ ਨਾਲ ਓਵਰਆਲ ਸਰਬਪੱਖੀ ਵਿਕਾਸ ਵੀ ਜ਼ਰੂਰੀ ਹੈ। ਆਹ ਸਿਰਫ ਇੱਕ ਸ਼ਬਦ ਨਹੀਂ ਹੈ, ਸਿਰਫ ਐਂ ਨਹੀਂ ਹੈ ਕਿ ਸਰਬਪੱਖੀ ਵਿਕਾਸ ਕਹਿ ਕੇ ਕੰਮ ਚੱਲ ਗਿਆ। ਜਿੰਨੀ ਐਨਰਜੀ ਆਪਾਂ ਨੂੰ ਪੜ੍ਹਾਈ ਤੇ ਲਾਣੀ ਪੈਂਦੀ ਹੈ, ਉਨੀ ਹੀ ਐਨਰਜੀ ਬਾਕੀ ਚੀਜ਼ਾਂ ਤੇ ਵੀ ਲਾਣੀ ਪੈਂਦੀ ਹੈ। ਜਿਹੜਾ ਬੱਚਾ ਇੱਕ ਵਧੀਆ ਉਹਦੀ ਅਕੈਡਮਿਕਸ ਹੈ, ਵਧੀਆ ਕੌਨਫੀਡੈਂਸ ਹੈ, ਵਧੀਆ ਸਕਿੱਲਸ ਹੈ, ਸਟੇਜ ਤੇ ਜਾ ਕੇ ਵਧੀਆ ਬੁਲਾਰਾ ਹੈ, ਅਦਰਵਾਈਜ਼ ਲੋਕਾਂ ਨਾਲ ਗੱਲ ਕਰ ਸਕਦਾ ਹੈ, ਤੇ ਮੈਂ ਸਮਝਦਾ ਕਿ ਐਸਾ ਬੱਚਾ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾ ਸਕਦਾ, ਕੋਈ ਮਰਜ਼ੀ ਕਿੱਤੇ 'ਚ ਚਲਾ ਜਾਏ, ਕੋਈ ਮਰਜ਼ੀ ਫੀਲਡ 'ਚ ਚਲਾ ਜਾਏ।
ਅੱਜ ਅਸੀਂ ਦੇਖਿਆ ਤੁਹਾਡੇ ਸਕੂਲ ਦੇ ਬੱਚੇ ਵੀ ਪਹਿਲਾਂ ਮਾਈਕ ਨੂੰ ਫੜ ਕੇ ਬੋਲਣਾ ਸ਼ੁਰੂ ਕਰ ਦਿੰਦੇ ਸੀ।
ਸਰ, ਬੱਚੇ ਮੇਰੇ ਆ ਤਾਂ 11ਵੀਂ 12ਵੀਂ ਦੇ ਬੱਚੇ ਹੈ। ਜੇ ਤੁਸੀਂ ਨਰਸਰੀ ਕੇਜੀ ਦੇ ਬੱਚੇ ਦੇਖੋ, ਉਹ ਵੀ ਮਾਈਕ ਨੂੰ ਜਿਹੜੇ ਹੈ ਮਾਈਕ ਆਰਾਮ ਨਾਲ ਉਹ ਮਾਈਕ ਤੇ ਬੋਲਦੇ ਨੇ। ਹੁਣ ਮੈਂ ਉਹੀ ਗੱਲ ਕਰਦਾ ਸਰ, ਹੁਣ ਕੋਈ ਮੇਰੇ ਤੋਂ ਪੁੱਛਦਾ, ਕਹਿੰਦਾ ਜੀ ਮੈਨੂੰ ਪੰਜਾਬੀ ਨਹੀਂ ਆਉਂਦੀ, ਉਹ ਬਾਹਰਲੇ ਸਟੇਟ ਤੋਂ ਆਏ ਸੀ। ਮੈਂ ਕਿਹਾ ਐਂ ਕਰਦੇ ਹਾਂ, ਸਾਲ 'ਚ ਤੈਨੂੰ ਇੱਕ ਦਿਨ ਪੰਜਾਬੀ ਪੜ੍ਹਾ ਦਿੰਦੇ ਹਾਂ। ਕਹਿੰਦਾ ਸਰ, ਇੱਕ ਦਿਨ ਪੰਜਾਬੀ ਪੜ੍ਹਾ ਕੇ ਕਿਵੇਂ ਪੰਜਾਬੀ ਆਊਗੀ? ਮੈਨੂੰ ਤਾਂ ਹਰ ਰੋਜ਼ ਪੜ੍ਹਾਉਂਗੇ ਤਾਂ ਆਊਗੀ। ਇਸੇ ਤਰ੍ਹਾਂ ਨਾਲ ਸਰ, ਕੌਨਫੀਡੈਂਸ ਵੀ ਐਸੀ ਚੀਜ਼ ਹੈ, ਆਤਮ ਵਿਸ਼ਵਾਸ ਵੀ ਐਸੀ ਚੀਜ਼ ਹੈ, ਜੇ ਆਪਾਂ ਕਹੀਏ ਕਿ ਬੱਚੇ ਨੂੰ ਇੱਕ ਦਿਨ ਸਟੇਜ ਦੇ ਉੱਤੇ ਖੜਾ ਕਰਤਾ ਤੇ ਬੱਚਾ ਵਧੀਆ ਬੋਲੂਗਾ, ਉਹ ਨਹੀਂ ਕਦੇ ਬੁਲਾਰਾ ਬਣ ਸਕਦਾ। ਤਾਂ ਜਿੰਨਵੇਂ ਆਪਾਂ ਮੈਥਸ ਬਾਰ-ਬਾਰ ਪੜ੍ਹਾਉਂਦੇ ਆ, ਅੰਗਰੇਜ਼ੀ ਬਾਰ-ਬਾਰ ਪੜ੍ਹਾਉਂਦੇ ਆ, ਪੰਜਾਬੀ ਬਾਰ-ਬਾਰ ਪੜ੍ਹਾਉਂਦੇ ਆ, ਇਸੇ ਤਰ੍ਹਾਂ ਨਾਲ ਬੱਚੇ ਨੂੰ ਕੌਨਫੀਡੈਂਸ ਵੀ ਬਾਰ-ਬਾਰ ਕਰਵਾਉਣਾ ਪਊਗਾ, ਸਟੇਜ ਦਾ ਐਕਸਪੋਜ਼ਰ ਬਾਰ-ਬਾਰ ਦੇਣਾ ਪਊਗਾ। ਇਹ ਬੱਚਿਆਂ ਨੂੰ ਇੰਨੇ ਸਾਲ ਹੋ ਗਏ ਲਗਾਤਾਰ ਸਟੇਜ ਦਾ ਐਕਸਪੋਜ਼ਰ ਦਿੰਦੇ ਨੂੰ, ਅੱਜ ਉਹ ਆਲਮ ਆ ਗਿਆ ਕਿ ਬੱਚਾ ਜਿਹੜਾ ਹੈ ਉਹਨੂੰ ਮਾਈਕ ਤੋਂ ਡਰ ਨਹੀਂ ਲੱਗਦਾ।
ਕਹਿੰਦੇ ਹੁੰਦੇ ਨੇ ਗੁਰ ਬਿਨਾਂ ਗਿਆਨ ਨਹੀਂ ਆਉਂਦਾ ਹੈਗਾ ਉਸ ਤਰ੍ਹਾਂ।
ਸਰ, ਹੈ ਹੀ ਹੈ। ਮੈਂ ਅਲਟੀਮੇਟਲੀ ਤਾਂ at the end of the day ਸਾਰਾ ਜਿਹੜਾ ਬੇਸ ਜਿੰਨੀ ਸਾਡੀ ਅਚੀਵਮੈਂਟ ਹੈ, ਉਹ ਸਾਰੀ ਦੀ ਸਾਰੀ ਜਾਂ ਤਾਂ ਅਧਿਆਪਕਾਂ ਦੇ ਕਾਰਨ ਹੈ, ਜਾਂ ਮੈਂ ਸਮਝਦਾ ਸਹੀ ਡਾਇਰੈਕਸ਼ਨ ਦੇ ਕਾਰਨ ਹੈ, ਜਾਂ ਸਾਰੀ ਮਿਹਨਤ ਦੇ ਕਾਰਨ ਹੈ। ਅਲਟੀਮੇਟਲੀ ਤਾਂ ਹੀ ਅਸੀਂ ਕਹਿੰਦੇ ਹਾਂ ਕਿ ਉਹਦਾ ਨਤੀਜਾ ਵੀ ਤੁਹਾਡੇ ਸਾਹਮਣੇ ਹੈ। ਤੇ ਜੇ ਮੇਰੇ ਦੋ ਬੱਚੇ ਦੋ ਕਦਮ ਅੱਗੇ ਹੈ, ਤਾਂ ਅਸੀਂ ਆਪਣੇ ਆਪ ਹੀ ਦੋ ਕਦਮ ਅੱਗੇ ਹਾਂ।
ਇਹ ਸਨ ਸਾਡੇ ਨਾਲ YS school ਦੇ MD। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।